ਹਾਂਜੀ ਦੋਸਤੋ, ਇਸ ਭਾਗ ਵਿੱਚ ਕੀ ਹੋਣ ਵਾਲਾ ਹੈ ਤੁਹਾਨੂੰ ਅਸੀਂ ਸਾਰਾ ਦੱਸਾਂਗੇ ਕਿ ਆਖਿਰ ਜਦੋਂ ਪ੍ਰੀਤ ਘਰੋਂ ਚਲੀ ਗਈ ਸੀ ਤਾਂ ਕੰਵਲ ਉਹਨੂੰ ਛੱਡ ਕੇ ਆਇਆ ਤਾਂ ਅੱਗਿਓਂ ਉਸ ਦੀ ਸੱਸ ਤੇ ਵਿੱਕੀ ਦਾ ਕੀ ਰਿਐਕਸ਼ਨ ਹੋਵੇਗਾ। ਇਸ ਨੂੰ ਜਾਣਨ ਲਈ ਇਸ ਵੀਡੀਓ ਦੇ ਅੰਤ ਤੱਕ ਬਣੇ ਰਹੋ, ਕਿਉਂਕਿ ਇਸ ਵੀਡੀਓ ਵਿੱਚ ਤੁਹਾਨੂੰ ਇਹ ਸਭ ਜਾਣਨ ਨੂੰ ਮਿਲੇਗਾ ਆਖਿਰ ਉਹਨਾਂ ਨੂੰ ਕੀ ਸਰਪ੍ਰਾਈਜ਼ ਮਿਲਿਆ, ਕਿ ਉਹਨਾਂ ਦੇ ਹੋਸ਼ ਉੱਡ ਗਏ, ਕੀ ਹੈਰਾਨੀ ਹੋਈ ਤੇ ਆਖਿਰ ਪ੍ਰੀਤ ਨੇ ਉੱਥੇ ਆਪਣੇ ਸਹੁਰੇ ਪਿੰਡ ਜਾ ਕੇ ਕੀ ਕੀਤਾ। ਹਾਂਜੀ, ਗੱਲ ਕਰਦੇ ਹਾਂ ਜਦੋਂ ਸੰਦੀਪ ਕੰਵਲ ਨੂੰ ਪ੍ਰੀਤ ਨੂੰ ਛੱਡਣ ਲਈ ਕਹਿੰਦੀ ਹੈ ਤਾਂ ਉਹ ਛੱਡ ਕੇ ਵੀ ਆ ਜਾਂਦਾ ਹੈ। ਇਹ ਸਾਰਾ ਰੀਕੈਪ ਸੀ ਜੋ ਕਿ ਸਾਨੂੰ ਪਿਛਲੇ ਭਾਗ ਵਿੱਚ ਦੇਖਣ ਨੂੰ ਮਿਲਿਆ, ਲੇਕਿਨ ਅੱਜ ਦੇ ਇਸ ਐਪੀਸੋਡ ਵਿੱਚ ਸਾਨੂੰ ਕੀ ਦੇਖਣ ਨੂੰ ਮਿਲੇਗਾ, ਇਸ ਜਾਂ ਵੀਡੀਓ ਵਿੱਚ ਤੁਹਾਨੂੰ ਇਹ ਸਭ ਜਾਣਨ ਲਈ ਅੰਤ ਤੱਕ ਜ਼ਰੂਰ ਬਣੇ ਰਹਿਣਾ ਪਵੇਗਾ। ਸੋ ਜਦੋਂ ਪ੍ਰੀਤ ਆਪਣੇ ਘਰੇ ਪੁੱਜਦੀ ਹੈ ਤਾਂ ਉਸਦੀ ਸੱਸ ਰੋਟੀਆਂ ਲਾ ਰਹੀ ਹੁੰਦੀ ਹੈ, ਯਾਨੀ ਕਿ ਉਹ ਰਸੋਈ ਵਿੱਚ ਕੰਮ ਕਰ ਰਹੀ ਹੁੰਦੀ ਹੈ ਤੇ ਵਿੱਕੀ ਵੀ ਉਸਦੇ ਲਾਗੇ ਖਲੋਤਾ ਹੁੰਦਾ ਹੈ। ਤੇ ਜਦੋਂ ਪ੍ਰੀਤ ਆਪਣੇ ਸਹੁਰੇ ਪਿੰਡ ਸਹੁਰੇ ਵਾਲੇ ਘਰੇ ਐਂਟਰੀ ਕਰਦੀ ਹੈ ਤਾਂ ਦੇਖੋ ਕੀ ਹੋਏਗਾ ਵਿੱਕੀ ਦਾ ਰਿਐਕਸ਼ਨ। ਤਾਂ ਪ੍ਰੀਤ ਬਿਨਾਂ ਉਹਨਾਂ ਨਾਲ ਗੱਲ ਕੀਤੇ, ਉਹਨਾਂ ਨੂੰ ਕੋਈ ਜਵਾਬ ਦਿੱਤੇ ਬਿਨਾਂ ਉਹ ਆਪਣੇ ਕਮਰੇ ਵਿੱਚ ਜਾ ਕੇ ਲੰਮੀ ਪੈ ਜਾਂਦੀ ਹੈ, ਜਿਵੇਂ ਕਿ ਉਹਦਾ ਬੜਾ ਸਿਰ ਦੁਖ ਰਿਹਾ ਹੋਵੇ। ਤਾਂ ਵਿੱਕੀ ਉਸ ਨੂੰ ਜਾ ਕੇ ਪੁੱਛਦਾ ਹੈ ਕਿ ਆਖਿਰ ਤੈਨੂੰ ਹੋਇਆ ਕੀ ਹੈ, ਤੂੰ ਇਸ ਤਰ੍ਹਾਂ ਲੰਮੇ ਪੈ ਗਈ ਹੈ, ਕੀ ਤੇਰਾ ਸਿਰ ਦੁਖ ਰਿਹਾ ਹੈ, ਚੱਲ ਆਪਾਂ ਡਾਕਟਰ ਕੋਲ ਚੱਲਦੇ ਹਾਂ। ਪਰ ਉਹ ਕੋਈ ਨਾ ਜਵਾਬ ਦਿੰਦੀ ਹੁੰਦੀ ਪਈ ਰਹਿੰਦੀ ਹੈ। ਪਰ ਫਿਰ ਵੀ ਉਹ ਵਿੱਕੀ ਨੂੰ ਕਹਿੰਦੀ ਹੈ ਕਿ ਤੁਸੀਂ ਮੈਨੂੰ ਥੋੜ੍ਹੀ ਦੇਰ ਲਈ ਇਕੱਲਿਆਂ ਛੱਡ ਦਿਓ। ਵਿੱਕੀ ਬੜਾ ਹੈਰਾਨ ਹੁੰਦਾ ਹੈ ਕਿ ਆਖਿਰ ਅਜਿਹੀ ਕੀ ਗੱਲ ਹੋ ਗਈ। ਉਹ ਸੋਚਾਂ ਵਿੱਚ ਪਈ ਰੋਣ ਲੱਗ ਪੈਂਦੀ ਹੈ। ਫਿਰ ਤੋਂ ਘਰੇ ਆਣ ਕੇ ਕਹਿੰਦੀ ਹੈ, ਅਜਿਹੀ ਮੇਰੀ ਕੀ ਗਲਤੀ ਸੀ ਕਿ ਆਖਿਰ ਉਹਨਾਂ ਨੇ ਮੈਨੂੰ ਇੰਨੀਆਂ ਗੱਲਾਂ ਸੁਣਾਈਆਂ, ਹੁਣ ਮੈਂ ਸਵੇਰੇ ਉੱਠ ਕੇ ਇਹਨਾਂ ਨੂੰ ਕੀ ਜਵਾਬ ਦੇਵਾਂਗੀ। ਰਾਤ ਤਾਂ ਉਸ ਨੂੰ ਕੁਝ ਨਹੀਂ ਆਂਹਦੇ। ਦੋਵੇਂ ਮਾਂ ਪੁੱਤ ਇਹ ਸੋਚਦੇ ਹਨ ਕਿ ਕੀ ਪਤਾ ਕੋਈ ਇਨ ਬਿਨ ਹੋ ਗਈ ਹੋਵੇਗੀ, ਅਸੀਂ ਸਵੇਰੇ ਪੁੱਛ ਲਵਾਂਗੇ, ਨਾਲੇ ਕੀ ਪਤਾ ਕੋਈ ਸਾਨੂੰ ਸਰਪ੍ਰਾਈਜ਼ ਹੀ ਦੇ ਰਹੀ ਹੋਵੇ, ਹੁਣ ਭਾਵੇਂ ਨਾਟਕ ਕਰ ਰਹੀ ਹੋਵੇ। ਪਰ ਸਵੇਰੇ ਉੱਠ ਕੇ ਉਹ ਜਲਦੀ ਜਲਦੀ ਬਾਹਰ ਜਾਂਦੀ ਹੈ ਤਾਂ ਉਸ ਦਾ ਰੋਣਾ ਫਿਰ ਤੋਂ ਨਿਕਲ ਜਾਂਦਾ ਹੈ ਕਿ ਆਖਿਰ ਮੇਰੀ ਕੀ ਗਲਤੀ ਸੀ, ਹੁਣ ਮੈਂ ਆਪਣੇ ਵਿੱਕੀ ਨੂੰ ਅਤੇ ਸੱਸ ਨੂੰ ਮੈਂ ਕੀ ਜਵਾਬ ਦੇਵਾਂਗੀ ਕਿ ਮੇਰੇ ਘਰਦਿਆਂ ਨੇ ਮੈਨੂੰ ਇੰਨੀਆਂ ਗੱਲਾਂ ਸੁਣਾਈਆਂ ਜੋ ਕਿ ਮੈਂ ਉੱਥੋਂ ਲੜ ਕੇ ਆ ਗਈ ਹਾਂ। ਅਗਲੇ ਦਿਨ ਫਿਰ ਸਵੇਰੇ ਸੰਦੀਪ ਫਿਰ ਤੋਂ ਕੰਵਲ ਨੂੰ ਕਹਿੰਦੀ ਹੈ ਕਿ ਆਪਾਂ ਵਿੱਕੀ ਹੋਣਾਂ ਕੋਲ ਜਾਂਦੇ ਹਨ। ਉਹ ਜਾ ਕੇ ਉਹਨਾਂ ਨੂੰ ਸਾਰੀ ਗੱਲ ਦੱਸ ਦਿੰਦੇ ਹਨ, ਪਰ ਇਹ ਗੱਲ ਪ੍ਰੀਤ ਨੂੰ ਨਹੀਂ ਪਤਾ ਹੁੰਦਾ ਕਿਉਂਕਿ ਉਹ ਆਪਣੇ ਕਮਰੇ ਵਿੱਚ ਪਈ ਹੁੰਦੀ ਹੈ। ਤਾਂ ਇਹ ਸਭ ਜਾਣ ਕੇ ਉਹ ਬੜੇ ਹੈਰਾਨ ਹੁੰਦੇ ਹਨ ਤੇ ਉਹਨਾਂ ਵਿੱਚ ਫਿਰ ਇਨ ਬਿਨ ਹੋ ਜਾਂਦੀ ਹੈ। ਹੁਣ ਤੁਹਾਨੂੰ ਇਹ ਸਭ ਜਾਣਨ ਨੂੰ ਮਿਲੇਗਾ ਅਗਲੇ ਭਾਗਾਂ ਵਿੱਚ ਵੀ ਕਿ ਆਖਿਰ ਪ੍ਰੀਤ ਦਾ ਇਹ ਸਭ ਤੋਂ ਬਾਅਦ ਕੀ ਰਿਐਕਸ਼ਨ ਹੋਏਗਾ ਤੇ ਨਾਲੇ ਵਿੱਕੀ ਤੇ ਉਸ ਦੀ ਸੱਸ ਪ੍ਰੀਤ ਨਾਲ ਬੁਰਾ ਭਲਾ ਕਰਨਗੇ ਜਾਂ ਫਿਰ ਉਸ ਨੂੰ ਬੁਰਾ ਭਲਾ ਕਹਿਣਗੇ। ਆਖਿਰ ਕੀ ਹੋਏਗੀ ਅੱਜ ਦੀ ਸੱਚਾਈ, ਇਸ ਨੂੰ ਜਾਣਨ ਲਈ ਅਗਲੇ ਭਾਗਾਂ ਨਾਲ ਵੀ ਜੁੜੋ।
ਇਹ ਸਭ ਸੱਚ ਜਾਣਨ ਤੋਂ ਬਾਅਦ ਪ੍ਰੀਤ ਨਾਲ ਅਜਿਹਾ ਉਸਦੀ ਸੱਸ ਨੇ ਤੇ ਵਿੱਕੀ ਨੇ ਕੀ ਕੀਤਾ, ਜਿਸ ਨੂੰ ਸੁਣ ਕੇ ਸੰਦੀਪ ਵੀ ਰੋ ਪਵੇਗੀ। ਇਸ ਨੂੰ ਜਾਣਨ ਲਈ ਅਗਲੇ ਭਾਗ ਨਾਲ ਜ਼ਰੂਰ ਜੁੜੋ ਤੇ ਨਾਲੇ ਅੱਜ ਦੀ ਵੀਡੀਓ ਨਾਲ ਐਂਡ ਤੱਕ ਬਣੇ ਰਹਿਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਅਜਿਹੀਆਂ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਅਗਲੇ ਭਾਗਾਂ ਨੂੰ ਦੇਖਣਾ ਨਾ ਭੁੱਲਣਾ। ਧੰਨਵਾਦ।